ਹੁਣ ਮੈਂ ਨਾ ਇੱਧਰ ਦਾ ਸੀ ਨਾ ਉੱਧਰ ਦਾ ਸੀ, ਮੈਂ ਕੀ ਕਰਦਾ, ਮੈਂ ਕੰਮ ਮੈਂ ਕਿਤੇ ਲੱਗ ਜਾਂਦਾ, ਬੈਂਕ ਲੁੱਟ ਲੈਂਦਾ ਜਾਂ ਮੈਂ, ਹਨਾ। ਪਰ ਕੀ ਕਰਾਂਗੇ ਇਹੋ ਜਿਹੇ ਪੈਸੇ ਦਾ? ਫਿਰ ਮੈਂ ਆਖਿਆ ਸੋਸ਼ਲ ਮੀਡੀਆ ਸਾਰੀ ਚਲਾਈ ਤਾਂ ਮੈਂ ਚਲਾ ਲੈਂਦਾ, ਪਰ ਆਪਾਂ ਨੂੰ ਮੈਨੂੰ ਹਜੇ ਵੀ ਕੰਮ ਕਰਨਾ ਨਹੀਂ ਆਉਂਦਾ। ਮੈਨੂੰ ਤਾਂ ਇਹ ਕੋਈ ਮੁੰਡਾ ਲੱਭ, ਜੇ ਕਿਸੇ ਨੂੰ ਐਂ ਲੱਗਦਾ ਵੀ ਭਾਈ ਹਾਂ ਇਹ 'ਚ ਕੋਈ ਕਲਾ ਹੈਗੀ, ਕੋਈ ਹੈਗਾ ਬੰਦਾ, ਲੈ ਮੈਂ ਉਹਨੂੰ ਅੱਧ, ਅੱਧ ਉਹਦਾ ਲੈ YouTube ਮੇਰੇ ਨਾਲ ਚਲਾਵੇ ਚੱਲ। ਪਰ ਪਹਿਲਾਂ ਬਾਈ ਮੈਂ, ਮੈਂ ਫਿੱਟ ਹੋਣਾ ਚਾਹੁੰਦਾ, ਮੈਂ ਵੀਡੀਓ ਪਾਉਣਾ ਬਾਈ ਇੰਸਟਾਗ੍ਰਾਮ ਤੇ ਪਾਉਣਾ, ਫੇਸਬੁੱਕ ਵੀ, ਜਿੰਨੀਆਂ ਕੁ ਮੈਨੂੰ ਪੈਂਦੀਆਂ ਪਾਉਣਾ ਮੈਂ ਵੀ। ਹਜੇ ਰੂੜੀ ਹੈ ਨਾ, ਮੈਂ ਉੱਡਣਾ ਚਾਹੁੰਦਾ ਵੀ ਬਹੁਤ ਤੇਜ਼ ਕੰਮ ਕਰਨਾ। ਵਾਈਫਾਈ ਲਵਾ ਲਈ ਸੱਚ, ਆਪਾਂ ਵਾਈਫਾਈ ਆਪਣੇ ਕੱਲ੍ਹ ਨੂੰ ਲੱਗ ਜੂ। ਬਸ ਬਾਈ ਜਿਹਦੇ ਜਿਹੜਾ ਮੁੰਡੇ ਦੇ ਮੇਰੇ ਤੋਂ ਪੜ੍ਹੇ ਨਹੀਂ ਗਏ ਕਮੈਂਟ ਬਾਈ, ਸੌਰੀ ਵੱਡੇ ਭਰਾ ਮੇਰੇ। ਆ ਜੱਸ ਨਾਲ ਤਾਂ ਮੇਰੀ ਹੋ ਗਈ ਸੀ ਗੱਲ। ਜੱਸ ਬਾਈ ਤੂੰ, ਜੱਸ ਮੇਰਾ ਭਰਾ ਹੈਗਾ। ਇਹ ਕੀ ਆ ਬੀ ਏ ਕੀ ਈ ਬੱਕੀ ਜੋਕ। ਯਾਰ ਤੁਸੀਂ ਹਿੰਦੀ ਵਾਲੇ ਵੀ ਸੁਣਦੇ ਹੋ? ਨਾਮ ਤੋਂ ਬਤਾਓ, ਨਾਂ ਦੱਸਦਾ ਬਾਈ। Ghost roast ਆ ਮੇਰਾ ਨਾਂ, ghost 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 roast. Harpreet Singh ਵੀ ਭਰਾ ਆਪਣਾ, ਜਸ ਹਰਪ੍ਰੀਤ, ਜਸ ਹਰਪ੍ਰੀਤ ਜੱਸੂ ਫਰੀ। ਆਹ ਕਮੈਂਟ ਆ ਗਿਆ ਨਾ ਇੱਕ ਦਾ, ਨਸ਼ੇੜੀ ਕਹਿੰਦਾ, ਉਹ ਭੈਣ ਦੇਣੇ ਦਿਆ, ਉਹ ਲੱਲੂ ਰਾਮਾ, ਉਹ ਨਿੰਬੋ ਲੱਲੂ ਰਾਮਾ ਆ ਆਏ ਭੈਣ ਚੋਦ ਨੇ ਵਿੱਚ ਵੀ। ਮੈਂ ਖੁਦ ਨੂੰ ਤਾਂ ਨਸ਼ੇੜੀ ਕਹੀ ਹੈ ਨਾ, ਤੂੰ ਤੂੰ ਮੇਰੀ ਬੇਇੱਜ਼ਤੀ ਕਰਨ ਵਾਸਤੇ ਕਮੈਂਟ ਲਿਖਿਆ ਫਿਰ। ਹਾਂ ਕਮਾਲ ਆ, ਇਹੋ ਜਿਹੇ ਬੰਦੇ ਨਸ਼ਾ ਨਹੀਂ ਛੱਡਣ ਦਿੰਦੇ ਬੰਦੇ ਨੂੰ। ਕੀ ਮਿਲਿਆ ਤੈਨੂੰ ਇਹ ਲਿਖ ਕੇ, ਕੀ ਮਿਲਿਆ ਦੱਸੀ ਬਾਈ? ਮੈਂ ਕਦੋਂ ਕਿਹਾ ਵੀ ਮੈਂ ਨਸ਼ੇ ਨਹੀਂ ਕਰਦਾ ਰਿਹਾ ਜਾਂ ਕਰਦਾ? ਦੱਸ ਬਾਈ। ਮੇਰਾ ਪੂਰਾ ਮੈਂ ਮੈਂ ਨਸ਼ੇ ਛੱਡਣਾ ਚਾਹੁੰਦਾ, ਸਭ ਕੁਝ, ਦਵਾਈ ਵੀ ਛੱਡਣਾ ਚਾਹੁੰਦਾ। ਜੇ ਕੋਈ ਜਿੰਨ ਨਹੀਂ ਨਿਕਲਦਾ ਹੁੰਦਾ ਉਹਦੇ ਚ ਚਿਰਾਗ ਚੋਂ, ਜੇ ਕੋਈ ਬਾਬਾ ਪ੍ਰਗਟ ਹੋ ਜੇ ਮੇਰੇ ਤੋਂ, ਮੈਂ ਤੂੰ ਮੈਨੂੰ ਕਹੇ ਤੇਰੀ ਇੱਕ ਵਿਸ਼ ਪੂਰੀ ਕਰੂੰ, ਮੰਗ ਜੋ ਮੰਗਣਾ, ਤਾਂ ਮੈਂ ਆਹੀ ਮੰਗੂ ਵੀ ਬਾਬਾ ਮੈਨੂੰ ਪਹਿਲਾਂ ਵਰਗਾ ਬਣਾ ਦੇ, ਮੇਰੇ ਤੋਂ ਸਰੀਰ ਚੋਂ ਆਹ ਤੋੜ ਲੱਗਣੀ ਹਟਾ ਦੇ। ਇੱਕਦਮ ਨਸ਼ਾ ਮੈਂ ਛੱਡ ਸਕਦਾ, ਪਰ ਮੇਰਾ ਕੰਮ ਰੁਕ ਜੂ ਬਾਈ। ਲੈ ਕੱਲ ਨੂੰ ਮੈਂ ਤਾਂ ਮੰਜੇ ਤੇ ਪੈ ਜੂ। ਆ ਜਿਹੜਾ ਨਸ਼ੇੜੀ ਕਹਿੰਦਾ ਸੀ ਘਰੇ ਜੋ ਮੈਂ ਕਹਿਣਾ ਲਿਆ ਕੇ ਦੇਵੇ ਮੈਨੂੰ ਨਾਰੀਅਲ ਪਾਣੀ, ਪੈਸੇ ਪਾ ਕਰ ਚੱਲ ਤੂੰ ਉਹਨੂੰ ਨਾਰੀਅਲ ਪਾਣੀ ਵਾਲੇ ਨੂੰ, ਇੱਥੋਂ ਮੈਂ ਦੁਕਾਨ ਦੱਸ ਦੂੰਗਾ, ਇਹ ਚੀਜ਼ਾਂ ਲਿਆ ਕੇ ਦੇ ਦੇ। ਯਾਰ ਕੀ ਕਰੀ ਜਾਂਦੇ ਹੋ ਬਾਈ ਯਾਰ ਤੁਸੀਂ ਯਾਰ? ਬਾਈ ਅਸੀਂ ਸਾਡੇ ਕੋਲ ਛੱਡੋ ਬਾਈ ਯਾਰ।
ਅੰਮ੍ਰਿਤ ਜ਼ਿਲ੍ਹਾ ਮਾਨਸਾ ਸੀ ਬਾਈ। ਬਾਈ ਮੈਰਿਜ ਲਾਈਫ ਆਪਾਂ ਤੇਰੀ ਭਰਜਾਈ ਬਾਹਰ ਗਈ ਹੋਈ ਆ, ਜਿਹਦੇ ਨਾਲ ਮੈਂ ਮੇਰਾ ਵਿਆਹ ਹੋਇਆ ਸੀ। ਉਹ ਵਿਆਹ ਮਤਲਬ ਇਹ ਇਹ ਪਤਾ ਸਭ ਨੂੰ ਆ, ਫੋਟੋਆਂ ਵੀ ਦੇਖੀਆਂ ਨੇ ਮੇਰੀ ਵਾਈਫ ਦੀਆਂ, ਵੀ ਉਹ ਵਿਚਾਰੀ ਨੇ ਮੇਰਾ ਬਹੁਤ ਸਾਥ ਦਿੱਤਾ ਜਦੋਂ ਮੈਂ, ਪਰ ਮੈਂ ਰੋਕਿਆ ਸੀ ਉਹਨੂੰ, ਜਿੰਨਾ ਟਾਈਮ ਮੈਂ ਸਹੀ ਨਹੀਂ ਹੁੰਦਾ ਓਨਾ ਟਾਈਮ ਮੈਂ ਤੈਨੂੰ ਘਰੇ ਨਹੀਂ ਲੈ ਕੇ ਆਉਂਦਾ। ਉਹ ਚੰਗੇ ਘਰ ਤੋਂ ਬਈ ਉਹ ਬਾਹਰ ਵਗ ਗਈ। ਗੱਲ ਕਰਦੀ ਹੁੰਦੀ ਆ, ਮਾੜੀ ਮੋਟੀ ਹੁੰਦੀ ਆ, ਪਰ ਆਈ ਤਾਂ ਠੀਕ ਆ ਯਾਰ, ਜੇ ਨਾ ਆਈ ਤਾਂ ਆਊਗੀ, ਪਰ ਮੈਨੂੰ ਵਿਸ਼ਵਾਸ ਆ ਬਈ ਉਹ ਤੇ। ਗੱਲ ਕਰਦੀ ਆ ਜਦੋਂ ਯਾਰ, ਅਗਲੀ ਛੱਡ ਵੀ ਸਕਦੀ ਆ ਮੈਨੂੰ ਬਾਅਦ ਜੇ, ਕੋਈ ਚੱਕਰ ਨਹੀਂ। ਹੁਣ ਤਾਂ ਯਾਰ ਆਪਦਾ ਮਾਂ ਪਿਓ ਦੇਖਣਾ, ਸਿੱਧੀ ਗੱਲ ਕਰਨਾ। Gaming love you bro, U S A U S A love you ਭਰਾ। ਜਸ ਬਾਈ, ਮੇਰਾ ਪੇਜ ਤਾਂ ਮੋਨੋਟਾਈਜ਼ ਹੋ ਗਿਆ। ਆਹ ਕੀ ਹੋ ਗਿਆ ਯਾਰ? ਆਹ ਕੀ ਹੋਇਆ ਮੇਰਾ ਸਾਲਾ? ਆਹ ਕੀ ਹੋ ਗਿਆ ਬਾਈ? ਸਟਾਰ ਭੇਜ ਕੇ ਦੇਖੋ ਯਾਰ, ਇੱਕ ਮਿੰਟ ਬਾਈ। ਬਾਈ ਆ ਪਤਾ ਨਹੀਂ ਸਟਾਰ ਭੇਜ ਕੇ ਦੇਖਿਓ ਯਾਰ। ਮੇਰਾ ਮੋਨੋਟਾਈਜ਼ ਟੂ ਕੁਛ ਨਹੀਂ ਹੋਇਆ, ਪਰ ਇਹਨਾਂ ਨੇ ਆਹ ਚੀਜ਼ਾਂ ਹੀ ਭੇਜ ਰੱਖੀਆਂ ਨੇ। ਮੈਂ ਤਾਂ ਦੇਖਣੀ ਆ ਬਾਈ ਮੇਰੇ ਉਹ, ਠੀਕ ਆ ਨਾ? ਵੀਹ ਰੁਪਈਏ ਆਉਂਦਾ ਗਾ ਵੀਹ, ਕੋਈ ਪਾ ਕੇ ਦੇਖੋ ਬਾਈ ਯਾਰ। ਬਾਈ ਹਰਾ ਜਿਹਾ ਹੋ ਗਿਆ, ਕਿੱਥੋਂ ਹਟੂ ਯਾਰ ਇਹ?